ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹਾਜ਼ਮੇਦਾਰ ਮੂਲੀ, ਪਿਆਜ਼ ਤੇ ਟਮਾਟਰ ਦੀ ਚਟਨੀ। ਸ਼ਾਇਦ ਹੀ ਤੁਸੀਂ ਕਦੇ ਇਸ ਤਰੀਕੇ ਨਾਲ ਬਣਾਈ ਹੋਊਗੀ। ਬਹੁਤ ਹੀ ਜ਼ਿਆਦਾ ਵਧੀਆ ਤੇ ਹੈਲਦੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਵੀ ਸਬਜ਼ੀ ਖਾਣ ਦਾ ਮਨ ਨਾ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਖਾ ਸਕਦੇ ਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਇੱਕ ਮੂਲੀ ਲਈ ਹੈ। ਮੂਲੀ ਸਿਰਫ ਜ਼ਿਆਦਾ ਤੁਸੀਂ ਪੱਕੀ ਹੋਈ ਨਹੀਂ ਲੈਣੀ, ਨਰਮ ਲੈਣੀ ਹੈ। ਇਹਦੇ ਜਿਹੜੇ ਸੋਫਟ ਵਾਲੇ ਪੱਤੇ ਹੁੰਦੇ ਆ ਉਹ ਅਸੀਂ ਰੱਖ ਲਾਂਗੇ, ਕਿਉਂਕਿ ਇਹਨਾਂ ਨੂੰ ਅਸੀਂ ਚਟਨੀ ਵਿੱਚ ਪਾ ਕੇ ਜਿਹੜੀ ਚਟਨੀ ਤਿਆਰ ਕਰਾਂਗੇ। ਵੱਡੇ ਵਾਲੇ ਪੱਤੇ ਅਸੀਂ ਅਲੱਗ ਕੱਢਾਂ ਉਤਾਰ ਲਾਂਗੇ ਤੇ ਨਰਮ ਵਾਲੇ ਪੱਤੇ ਅਸੀਂ ਲੈ ਲੈਣੇ ਆ। ਮੈਂ ਮੂਲੀ ਨੂੰ ਧੋ ਕੇ ਲਿਆ ਸੀ, ਇਸ ਕਰਕੇ ਇਹਨਾਂ ਦੀ ਕਟਿੰਗ ਕਰ ਲਾਂਗੇ ਪੱਤਿਆਂ ਦੀ ਉੱਪਰ ਤੋਂ। ਬਿਲਕੁਲ ਛੋਟੇ ਵਾਲੇ ਪੱਤੇ ਹੀ ਅਸੀਂ ਯੂਜ਼ ਕਰਾਂਗੇ ਤੇ ਮੂਲੀ ਨੂੰ ਅਸੀਂ ਛਿੱਲ ਕੇ ਇਹਦਾ ਛਿਲਕਾ ਉਤਾਰ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ। ਜਿਹੜੀ ਮੂਲੀ ਲੈਣੀ ਹੈ ਤੁਸੀਂ ਬਿਲਕੁਲ ਹੀ ਨਰਮ ਹੋਵੇ ਚਟਨੀ ਬਣਾਉਣ ਲਈ, ਜ਼ਿਆਦਾ ਪੱਕੀ ਹੋਈ ਨਾ ਹੋਵੇ। ਇਹਨਾਂ ਨੂੰ ਅਸੀਂ ਪੀਸ ਵਿੱਚ ਕੱਟ ਕੇ ਅਲੱਗ ਰੱਖ ਲਾਂਗੇ ਇਸ ਤਰੀਕੇ ਨਾਲ। ਇਹ ਚਟਨੀ ਅੱਜ ਕੁੰਡੀ ਸੋਟੇ ਵਿੱਚ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਵਧੀਆ ਤੇ ਦੇਸੀ ਤਰੀਕੇ ਨਾਲ। ਇਹਦੇ ਵਿੱਚ ਪਾਵਾਂਗੇ ਦੋ ਹਰੀਆਂ ਮਿਰਚਾਂ, ਇੱਕ ਇੰਚ ਅਦਰਕ ਦਾ ਟੁਕੜਾ ਤੇ ਥੋੜ੍ਹੇ ਜਿਹੇ ਇਸੇ ਬਸ ਪੁਦੀਨੇ ਦੇ ਪੱਤੇ ਲਏ ਆ, ਕਿਉਂਕਿ ਪੁਦੀਨੇ ਦੇ ਪੱਤਿਆਂ ਨਾਲ ਹੀ ਚਟਨੀ ਦਾ ਜਿਹੜਾ ਟੇਸਟ ਉਹ ਵਧੀਆ ਆਉਂਦਾ ਆ। ਅੱਧਾ ਕੱਪ ਅਸੀਂ ਪੁਦੀਨੇ ਦੇ ਪੱਤੇ ਲਏ ਸੀ ਤੇ ਅੱਧਾ ਕੱਪ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਬਰੀਕ ਕੁੱਟ ਲਾਂਗੇ। ਇਹ ਚਟਨੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜਿਵੇਂ ਸਰਦੀਆਂ ਵਿੱਚ ਤੁਸੀਂ ਮੱਕੀ ਦੀ ਰੋਟੀ ਨਾਲ ਵੀ ਇਹਨੂੰ ਖਾ ਸਕਦੇ ਹੋ ਬਣਾ ਕੇ। ਚੰਗੀ ਤਰ੍ਹਾਂ ਇਹਨੂੰ ਬਰੀਕ ਪੀਸ ਲੈਣਾ ਅਸੀਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਬਰੀਕ ਪੀਸ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ ਧਨੀਏ ਤੇ ਪੁਦੀਨੇ ਨੂੰ। ਇੱਕ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਅਸੀਂ ਕਟਿੰਗ ਕਰਨ ਤੋਂ ਬਾਅਦ ਇੱਕ ਵਾਰ ਧੋ ਲਿਆ ਸੀਗਾ ਤਾਂ ਕਿ ਇਹਦੇ ਵਿੱਚ ਜਿਹੜਾ ਕੜਵਾਪਨ ਹੁੰਦਾ ਉਹ ਦੂਰ ਹੋ ਜਾਂਦਾ ਆ। ਪਿਆਜ਼ ਨੂੰ ਅਸੀਂ ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਪੀਸ ਕੇ ਤਿਆਰ ਕਰਾਂਗੇ। ਤੇ ਇੱਕ ਪਾਵਾਂਗੇ ਟਮਾਟਰ। ਟਮਾਟਰ ਨੂੰ ਵੀ ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਪੀਸਾਂਗੇ। ਇਹਦੇ ਵਿੱਚ ਜਿਹੜੇ ਟਮਾਟਰ ਤੇ ਪਿਆਜ਼ ਪਾਉਂਦੇ ਆ ਉਹਨਾਂ ਨੂੰ ਦਰਦਰਾ ਪੀਸ ਕੇ ਤਿਆਰ ਕਰਦੇ ਆ ਜਦ ਅਸੀਂ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਮੂੰਹ ਵਿੱਚ ਆਉਂਦੇ ਆ, ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਇਸ ਕਰਕੇ ਇਹਨਾਂ ਨੂੰ ਅਸੀਂ ਜ਼ਿਆਦਾ ਬਰੀਕ ਨਹੀਂ ਕਰਨਾ, ਇਹਨਾਂ ਦਾ ਪੇਸਟ ਨਹੀਂ ਬਣਾਉਣਾ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਨਾਰਦਾਨੇ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਮੈਂ, ਉਹ ਪਾਵਾਂਗੇ। ਅੱਧਾ ਚਮਚ ਪਾਵਾਂਗੇ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਪਾਊਡਰ ਹੈ ਇਹ। ਥੋੜ੍ਹੇ ਜਿਹੇ ਇਹਦੇ ਚਿੱਲੀ ਫਲੇਕਸ ਪਾਏ ਆ, ਇਹ ਬਿਲਕੁਲ ਆਪਸ਼ਨਲ ਹੈ। ਇਹ ਜਿਹੜੇ ਅਸੀਂ ਮੂਲੀ ਦੇ ਪੱਤੇ ਕੱਟ ਕੇ ਰੱਖੇ ਸੀ, ਮੈਂ ਪਾਣਾ ਭੁੱਲ ਗਈ ਸੀ। ਇਹ ਤੁਸੀਂ ਜਦੋਂ ਧਨੀਆ ਤੇ ਪੁਦੀਨਾ ਕੁੱਟ ਕੇ ਤਿਆਰ ਕਰਦੇ ਹੋ ਉਸ ਟਾਈਮ 'ਤੇ ਪਾ ਸਕਦੇ ਹੋ। ਇਹਨਾਂ ਨੂੰ ਵੀ ਅਸੀਂ ਨਾਲ ਹੀ ਕਿਤੇ ਨਾਲ ਕੁੱਟ ਲਾਂਗੇ। ਇੰਨੀ ਜ਼ਿਆਦਾ ਵਧੀਆ ਤੇ ਟੇਸਟੀ ਹੈਲਦੀ ਇਹ ਚਟਨੀ ਬਣ ਕੇ ਤਿਆਰ ਹੁੰਦੀ ਆ। ਗਰਮੀਆਂ ਵਿੱਚ ਤਾਂ ਅਸੀਂ ਬਹੁਤ ਤਰ੍ਹਾਂ ਦੀ ਚਟਨੀਆਂ ਬਣਾ ਕੇ ਖਾਂਦੇ ਆ, ਪਰ ਸਰਦੀਆਂ ਵਿੱਚ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਮੂਲੀ ਦੀ ਚਟਨੀ ਬਣਾ ਕੇ ਜ਼ਰੂਰ ਖਾਇਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਹੁਣ ਇਹਨੂੰ ਅਸੀਂ ਬਾਹਰ ਕੱਢ ਲਾਂਗੇ ਸਾਰੇ ਨੂੰ। ਮੂਲੀ ਅਸੀਂ ਬਾਅਦ ਵਿੱਚ ਕੁੱਟ ਕੇ ਤਿਆਰ ਕਰਾਂਗੇ, ਕਿਉਂਕਿ ਮੂਲੀ ਵਿੱਚ ਪਾਣੀ ਹੁੰਦਾ ਹੈ। ਮੂਲੀ ਜਿਹੜਾ ਜਦੋਂ ਕੁੱਟਦੇ ਆ ਤਾਂ ਉਹ ਪਾਣੀ ਛੱਡ ਦਿੰਦੀ ਹੈ, ਇਸ ਕਰਕੇ ਇਹਨੂੰ ਅਸੀਂ ਪਹਿਲਾਂ ਅਲੱਗ ਬਾਉਲ ਵਿੱਚ ਕੱਢ ਕੇ ਰੱਖ ਲਾਂਗੇ ਅਲੱਗ ਤੋਂ।
ਸਰਦੀਆਂ ਵਿੱਚ ਤਾਜ਼ੀਆਂ ਮੂਲੀਆਂ ਆਉਂਦੀਆਂ, ਬਿਲਕੁਲ ਸੋਫਟ ਮੂਲੀਆਂ ਆਉਂਦੀਆਂ ਨੇ, ਚਟਨੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਬਣਾਈ ਹੋਈ। ਹੁਣ ਅਸੀਂ ਇਸ ਤਰੀਕੇ ਨਾਲ ਮੂਲੀਆਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲਾਂਗੇ ਸਾਰੀਆਂ ਨੂੰ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਮੂਲੀ ਹੈ ਜਿਹੜੀ ਬਿਲਕੁਲ ਹੀ ਸੋਫਟ ਲੈਣੀ ਹੈ ਤੁਸੀਂ। ਇਹਦੇ 'ਚ ਪਾਵਾਂਗੇ ਅੱਧਾ ਚਮਚ ਕਾਲਾ ਨਮਕ ਅਤੇ ਅੱਧਾ ਚਮਚ ਹੀ ਪਾਵਾਂਗੇ ਅਸੀਂ ਚਿੱਟਾ ਨਮਕ। ਜ਼ਿਆਦਾ ਨਹੀਂ ਪਾਉਣਾ ਅਸੀਂ ਨਮਕ। ਇਹ ਮੈਂ ਚਮਚ ਜਿਹੜਾ ਲਿਆ ਸੀਗਾ, ਇਹ ਬਿਲਕੁਲ ਛੋਟੇ ਸਾਈਜ਼ ਦਾ ਚਮਚ ਹੈ, ਇਸ ਕਰਕੇ ਜਿਹੜਾ ਵੱਡਾ ਚਮਚ ਆ ਉਹਦਾ ਚੌਥਾ ਹਿੱਸਾ ਹੀ ਪਾਉਣਾ ਅਸੀਂ। ਧਨੀਆ ਪੁਦੀਨਾ ਜਿਹੜਾ ਅਸੀਂ ਪੀਸ ਕੇ ਰੱਖਿਆ ਸੀ, ਉਹ ਇਸ ਟਾਈਮ 'ਤੇ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਇਹਨਾਂ ਨੂੰ ਬਿਲਕੁਲ ਨਹੀਂ ਕੁੱਟਣਾ ਹੈਗਾ ਅਸੀਂ, ਇਹਨਾਂ ਦੇ ਪੀਸ ਆ ਜਿਹੜੇ ਵੱਡੇ ਵੱਡੇ ਹੀ ਵਧੀਆ ਲੱਗਦੇ ਆ ਖਾਣ ਵਿੱਚ। ਚੰਗੀ ਤਰ੍ਹਾਂ ਅਸੀਂ ਨਮਕ ਮਿਰਚ ਜਿਹੜਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਉਹ ਪਾ ਸਕਦੇ ਹੋ। ਇਹਦੇ ਵਿੱਚ ਥੋੜ੍ਹਾ ਜਿਹਾ ਟੈਂਗੀ ਟੇਸਟ ਲਈ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਿੰਬੂ ਦਾ ਰਸ, ਜਾਂ ਤੁਸੀਂ ਜੇ ਤੁਹਾਡੇ ਕੋਲ ਨਿੰਬੂ ਦਾ ਰਸ ਨਹੀਂ ਹੈਗਾ ਤਾਂ ਤੁਸੀਂ ਅਮਚੂਰ ਪਾਊਡਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਅਤੇ ਕਿਸੇ ਬਾਉਲ ਵਿੱਚ ਕੱਢ ਲਾਂਗੇ। ਲਾਸਟ ਵਿੱਚ ਥੋੜ੍ਹਾ ਜਿਹਾ ਹਰਿਆ ਧਨੀਆ ਪਾਵਾਂਗੇ ਤਾਂ ਕਿ ਦੇਖਣ ਨੂੰ ਵਧੀਆ ਲੱਗੇ ਚਟਨੀ। ਇਹ ਚਟਨੀ ਜ਼ਿਆਦਾ ਬਰੀਕ ਪੀਸ ਕੇ ਵਧੀਆ ਨਹੀਂ ਲੱਗਦੀ, ਥੋੜ੍ਹੀ ਦਰਦਰੀ ਜਿਹੀ ਪੀਸੀ ਹੋਈ ਵਧੀਆ ਲੱਗਦੀ ਹੈ। ਕਿਸੇ ਕੰਚ ਦੇ ਬਾਉਲ ਵਿੱਚ ਕੱਢ ਲਾਂਗੇ। ਇਹਨੂੰ ਤੁਸੀਂ ਇੱਕ ਹਫ਼ਤਾ ਵੀ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਸੀਂ ਫਰਿੱਜ ਵਿੱਚ ਰੱਖੋਗੇ ਤਾਂ ਕਿਸੇ ਕੰਚ ਦੇ ਜਾਰ ਵਿੱਚ ਜਾਂ ਕਿਸੇ ਕੰਚ ਦੇ ਬਾਉਲ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।